To come forward and light the light, officially being our event. Please join us in a round of applause to welcome them to the stage.
Shri Vijay Kumar ji, BNO Qadian, headmaster government high school ਬਸਰਾਏ। ਹੁਣ ਸਾਡੇ ਡਾਇਰੈਕਟਰ ਸਰ ਸਰਦਾਰ ਮੁਖਤਾਰ ਸਿੰਘ ਜੀ ਕੋਹਾੜ, ਉਹ ਵੀ ਆਪਣੇ ਕਰ ਕਮਲਾਂ ਦੇ ਨਾਲ ਇਸ ਲੈਂਪ ਨੂੰ ਜਿਹੜਾ ਬਲੋ ਕਰਨਗੇ, ਜਿਹੜਾ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਵਾਸਤੇ ਇੱਕ ਐਸੀ ਰੋਸ਼ਨੀ ਜਲਾਏਗਾ ਕਿ ਜਿਹਦੇ ਨਾਲ ਇਹਨਾਂ ਬੱਚਿਆਂ ਨੂੰ ਅਵੇਅਰ ਕਰਨ ਵਾਸਤੇ, ਐਜੂਕੇਸ਼ਨ ਨੂੰ ਉਹਨਾਂ ਦੇ ਵਿੱਚ ਲਿਆਉਣ ਵਾਸਤੇ। ਦੋਨੋਂ ਹੀ ਅਨਿਲ ਸਰ, ਹੈਡਮਾਸਟਰ ਜੋੜਾ ਤੁਹਾਡੇ ਨਾਲ ਆ ਇਸ ਲੈਂਪ ਲਾਈਟਿੰਗ ਦੇ ਵਿੱਚ, ਸ਼੍ਰੀ ਵਿਜੇ ਕੁਮਾਰ ਜੀ। ਇਹ ਸਰ ਮੇਰੇ ਮਿਸਿਸ ਮੈਡਮ ਰਣਜੀਤ ਕੌਰ ਜੀ, ਇਸ ਸਕੂਲ ਦੇ ਪ੍ਰਿੰਸੀਪਲ। ਭਾਜੀ ਆਓ ਪਲੀਜ਼ ਤੁਸੀਂ। ਹਾਂਜੀ।
माता पिता पहले शिक्षक होते हैं।
होती है उन झुर्रियों वाले हाथों में जिंदगी जीने के तजुर्बे मिलते हैं दादा दादी की बातों से। Now I would like their performance. Please, UKG class, come on the stage. First class, please, first class, come on the stage.
Hello, hello. Sorry ਜੀ, ਰੁਕਾਵਟ ਕੇ ਲਈ ਖੇਦ। ਜਿੱਥੇ ਸਾਡੇ ਕੋਲ ਸਾਡੇ ਦੇ ਵਿੱਚ ਟੀਚਰਸ ਨੂੰ ਅਗਰ ਗੱਲ ਕਰ ਲਈਏ ਕਿ ਕਿਸ ਖੁਸ਼ ਕਰਕੇ ਕੰਮ ਕਰਨ ਦੀ ਲੈਣ ਦੀ ਜਾਚ ਹੈਗੀ ਹੈ। ਮੈਂ ਸਰ ਇੱਕ ਵਾਰੀ ਫਿਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਜੀ ਆਇਆਂ ਕਹਿਣਾ, ਇਸਤਕਬਾਲ ਕਰਦਾ। ਉਹਨਾਂ ਦੇ ਨਾਲ ਮੈਂ ਡੈਕੋਰੇਸ਼ਨ ਆ, ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਮੈਡਮ ਲਵਨੀਤ ਕੌਰ ਜੀ, ਮੈਡਮ ਨਵਨੀਤ ਜੀ, ਮੈਡਮ ਕਿਹੜੇ? ਮੈਡਮ ਅਨੂ ਬਾਲਾ ਜੀ, ਬੜੇ ਅੱਛੇ ਤਰੀਕੇ ਦੇ ਨਾਲ ਸਾਰਿਆਂ ਨੇ ਮਿਲ ਕੇ, ਮੈਡਮ ਨੇਹਾ ਜੀ, ਚਾਰ ਪੰਜ ਟੀਚਰ, ਲਵਨੀਤ ਕਿਹਾ ਜੀ? Okay, sorry.
ਨਰੇਸ਼ ਜੀ, ਇਹੀ ਕ੍ਰਿਸ਼ਨ ਜੀ ਦੀ ਧੁਨ ਸੀਗੀ, ਬੜੀ ਅੱਛੀ ਲੱਗਣ ਡਈ ਸੀ ਕਿ ਚਲੋ। ਮੇਰੇ ਹੈਡਮਾਸਟਰ ਵੀਰ ਹਰਵਿੰਦਰ ਟਿੰਕਾ ਜੀ, ਹਰਵਿੰਦਰਜੀਤ ਸਿੰਘ ਜੀ ਭਾਟੀਆ, ਉਹ ਵੀ ਪਹੁੰਚੇ ਨੇ, ਦੇਰ ਆਏ ਦਰੁਸਤ ਆਏ। ਫੋਨ ਆ ਗਿਆ ਸੀ ਉਹਨਾਂ ਦਾ, ਮਜਬੂਰੀ ਸੀਗੀ, ਉਹਨਾਂ ਨੂੰ ਕੋਈ ਜ਼ਰੂਰੀ ਮੀਟਿੰਗ ਆ ਗਈ ਸੀਗੀ, ਜਿਸ ਕਰਕੇ ਉਹ ਲੇਟ ਆਏ ਨੇ। ਚਲੋ ਸਰ, ਤੁਹਾਡੀ ਮਜਬੂਰੀ ਨੂੰ ਸਮਝਦੇ ਹੋਏ ਤੁਹਾਡਾ ਕਬੂਲ ਕਰਦੇ ਹਾਂ। Welcome sir, ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਤੁਹਾਨੂੰ। Thank you, thank you so much. ਬੈਠੇ ਹੋਏ ਆ ਕੁਝ ਅਧਿਆਪਕ 8 ਵਜੇ ਤੋਂ, ਬੱਚੇ ਸਾਰੇ 9 ਵਜੇ ਤੋਂ ਆਪਣੀ ਪ੍ਰੈਪਰੇਸ਼ਨ, ਤਿਆਰੀ ਕਰਕੇ ਬੈਠੇ ਸੀਗੇ। ਹੁਣ ਚੇਂਜ ਹੋ ਕੇ, ਰਿਲੈਕਸ ਕਰਕੇ ਆਪਣੇ ਟਰੈਕ ਸੂਟਸ ਦੇ ਵਿੱਚ ਆਪਣੇ ਇਨਾਮ ਪ੍ਰਾਪਤ ਕਰਨ ਵਾਸਤੇ ਪਹੁੰਚ ਰਹੇ ਨੇ। ਸਾਰੇ ਹੀ ਅਧਿਆਪਕ ਸਾਹਿਬਾਨ, ਸਾਰੇ ਬੱਚੇ, ਸਾਡੇ ਪ੍ਰਿੰਸੀਪਲ ਮੈਮ, ਸਮੂਹ ਮੈਨੇਜਮੈਂਟ ਮੈਂਬਰਸ, ਸਾਰੇ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਅੱਜ ਦੇ ਇਸ ਫੰਕਸ਼ਨ ਵਾਸਤੇ ਔਰ ਬਹੁਤ ਮਸ਼ਕੂਰ ਹਾਂ ਸਾਰੇ। ਔਰ ਬੜੇ ਮਸ਼ਕੂਰ, ਬੜੇ ਧੰਨਵਾਦੀ ਹਾਂ ਇਹਨਾਂ ਦੇ, ਜੋ ਤੁਹਾਡੇ ਪੇਰੈਂਟਸ ਚਾਹੁੰਦੇ ਨੇ, ਤੁਹਾਡੇ ਤੋਂ ਉਮੀਦਾਂ ਰੱਖਦੇ ਨੇ।
ਥੋੜਾ ਪਿੱਛੇ ਜਾਓ, ਜਗ੍ਹਾ ਬਣੀ। ਥੋੜਾ ਅੱਗੇ ਆ ਜਾਓ, ਜਗ੍ਹਾ ਹੈਗੀ ਹੈ। ਥੋੜਾ ਅੱਗੇ, ਪਿੱਛੇ ਲੱਗੇ ਆ ਜਾਓ, ਜਿੰਨਾ ਕਿ ਜਗ੍ਹਾ ਹੈਗੀ ਹੈ। ਜੀ, ਤੁਹਾਨੂੰ ਨਹੀਂ ਕਿਹਾ, ਤੁਹਾਨੂੰ ਨਹੀਂ ਕਿਹਾ, ਤੁਹਾਨੂੰ ਨਹੀਂ ਕਿਹਾ। ਸਾਰੇ ਦੇਖੋ ਸਾਹਮਣੇ।
ਬੜੇ ਅੱਛੇ ਤਰੀਕੇ ਦੇ ਨਾਲ ਨਿਭਾਇਆ ਹੈ ਇਹਨਾਂ ਦੇ ਇੰਚਾਰਜ ਅਧਿਆਪਕ। ਡਾਕਟਰ ਸਾਹਿਬ, ਭਾਬੀ ਜੀ ਹੁਣੀ ਚਲੇ ਗਏ ਨੇ, ਪਲੀਜ਼ ਤੁਸੀਂ, ਨਹੀਂ, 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 ਨੋ, ਨੋ। ਇੱਕ ਮਿੰਟ ਸਰ, ਅੱਗੇ ਹੋ, ਇੱਦਾਂ ਥੋੜਾ। ਸੋ ਮੈਂ ਸਮਝਦਾ ਨਵੀਂ ਨਵੀਂ ਸ਼ਾਦੀ ਹੋਈ ਆ ਸਾਡੇ ਵੀਰ ਦੀ ਤੇ ਮੈਡਮ ਅਮਨਦੀਪ ਕੌਰ ਜੀ ਧਾਲੀਵਾਲ। ਵਿਜੇ ਜੀ, ਪਲੀਜ਼ ਨਾਲ ਆਓ। ਇਹ ਸਾਡੇ ਸਕੂਲ ਦਾ ਓਲਡ ਸਟੂਡੈਂਟ, ਮਨੀਲਾ ਤੋਂ ਹੁਣੇ ਹੁਣੇ ਵਾਪਸ ਪਰਤਿਆ। ਸਭ ਤੋਂ ਲਾਸਟ। ਸਰਦਾਰ ਬਲਜਿੰਦਰ ਸਿੰਘ ਜੀ ਰੰਧਾਵਾ, ਉਹ ਵੀ ਆਪਣਾ ਸਨਮਾਨ। ਬਲਰਾਜ ਸਿੰਘ ਜੀ ਸੰਧੂ, ਸਾਡੇ ਨੇੜੇ ਹੀ ਪਿੰਡ ਰਜਾਦੇ ਤੋਂ, ਮੇਰੇ ਨਾਲ ਮੇਰਾ ਭਰਾ ਵੀ ਹੈ। ਸਰਦਾਰ ਹਰਮੀਤ ਸਿੰਘ ਜੀ ਬੁੱਟਰ, ਸਰਦਾਰ ਸੁਰਿੰਦਰ ਸਿੰਘ ਜੀ ਹੱਬ, ਜਿਹੜਾ ਹੈਲਥ ਕਲੱਬ ਚਲਾ ਰਹੇ ਨੇ, ਉੱਥੇ ਨਾਲ ਦੇ ਨਾਲ ਬੜੇ ਅੱਛੇ ਕੀਰਤਨੀਏ ਨੇ। ਮੈਂ ਕਿ ਇਹਨਾਂ ਦਾ ਛੋਟਾ ਬ੍ਰਦਰ ਤੇ ਦੂਸਰਾ ਵਾਕਿਆ ਹੀ ਮਿੱਠ ਬੋਲੜੇ ਵਾਲੇ ਕਿ ਚੰਗੇ ਤਰੀਕੇ ਨਾਲ ਕੰਮ ਲੈਣ ਵਾਲੇ ਕਿਸੇ ਆਫੀਸਰ ਦੀ ਗੱਲ ਕਰ ਲਈਏ ਤੇ ਵਿਜੇ ਕੁਮਾਰ ਜੀ ਦਾ ਨਾਮ ਸਭ ਤੋਂ ਪਹਿਲੇ ਕਤਾਰ। ਕਿ ਇੱਥੇ ਬਤੌਰ ਪ੍ਰਿੰਸੀਪਲ ਰਹੇ ਨੇ ਮੇਰੇ ਮਦਰ। ਸ਼ਰੀਕ ਵੀ ਬੂਹੇ ਢੋਹ ਲੈਂਦੇ, ਹੋ ਬਿਨ ਮਾਵਾਂ ਦੇ ਕਾਵੇਂ ਟੁਕੜੇ ਖੋਹ ਲੈਂਦੇ। ਹੋ ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਹੋ ਬਿਨ ਮਾਵਾਂ ਦੇ ਕਾਵੇਂ ਟੁਕੜੇ ਖੋਹ ਲੈਂਦੇ। ਹੋ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਹੋ ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਹੋ ਨਦੀ ਨੈਣਾਂ ਦੀ, ਨਦੀ ਨੀਰਾਂ ਦੀ ਅੱਖੀਆਂ ਚੋਂ ਏ ਵਹਿੰਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਹੋ ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ? ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਹੋ ਤਾਈਓਂ ਸ਼ਾਇਰਾ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਾਜ਼ਾਰੋਂ ਕੋਈ ਇਹਨਾਂ ਛਾਵਾਂ ਨੂੰ। ਹੋ ਕੋਈ ਵੀ ਮੁਸ਼ਕਿਲ ਰਾਹ ਵਿੱਚ ਤੈਨੂੰ ਨਾ ਘੇਰੇ, ਹੋ ਪੁੱਤਰਾ ਮਾਂ ਦੀਆਂ ਨਾਲ ਦੁਆਵਾਂ ਜੇ ਤੇਰੇ। ਹੋ ਘਰ ਵਿੱਚ ਬੈਠੇ ਰੱਬ ਨੂੰ ਕਦੇ ਰੁਸਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਪਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਪਾਇਓ ਨਾ। ਨਦੀ ਨੈਣਾਂ ਦੀ ਹੰਝੂਆਂ ਦੀ ਫਿਰ, ਓ ਨਦੀ ਨੈਣਾਂ ਦੀ, ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਏ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਏ। ਸੋ ਇਹ ਸੀਗੀ ਜੀ ਮੇਰੀ ਮਦਰ ਦੇ ਵਿੱਚ ਹਾਜ਼ਰੀ। ਵਾਕਿਆ ਹੀ ਦੁਨੀਆ ਦੇ ਤੇ ਵਾਹਿਗੁਰੂ ਜਿੱਥੇ ਵੀ ਹੋਣ, ਉਹ ਆਪਣਾ ਆਸ਼ੀਰਵਾਦ ਸਦਾ ਹੀ ਸਾਡੇ ਉੱਤੇ ਬਣਾਈ ਰੱਖਣ। ਪ੍ਰਮਾਤਮਾ ਨੇ ਜ਼ਰੂਰ ਅਜਿਹੀ ਇਸ ਥਾਂ ਦੇ ਉੱਤੇ ਰੱਖਿਆ ਹੋਏਗਾ, ਇੱਕ ਸਪੈਸ਼ਲ ਸੀਟ ਦੇ ਕੇ ਉਹਨਾਂ ਨੂੰ ਬਿਰਾਜਿਆ ਹੋਏਗਾ। ਵਾਹਿਗੁਰੂ ਹਰ ਮਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੇ ਬੱਚਿਆਂ ਨੂੰ ਮੇਰੀ ਅਪੀਲ ਆ ਕਿ ਆਪਣੇ ਮਾਤਾ ਪਿਤਾ ਜਿਹੜੇ ਆ ਤੁਹਾਡੇ ਬੜੇ ਅਜ਼ੀਜ਼ ਨੇ, ਇਹ ਦੁਬਾਰਾ ਨਹੀਂ ਮਿਲਣੇ, ਇਹਨਾਂ ਦੀ ਇੱਜ਼ਤ ਕਰੋ। ਬੜੇ ਆਸਾਂ ਉਮੀਦਾਂ ਦੇ ਨਾਲ ਤੁਹਾਨੂੰ ਪੜ੍ਹਨ ਵਾਸਤੇ, ਤੁਹਾਡੇ ਵਾਸਤੇ ਖਰਚਾ ਕਰਕੇ ਤੁਹਾਨੂੰ ਇੱਥੇ ਭੇਜਦੇ ਨੇ, ਉਹਨਾਂ ਦੀ ਆਸ ਭਲਾਈ ਵਾਸਤੇ ਚਾਹੁੰਦੇ ਨੇ। ਸੋ ਵਾਹਿਗੁਰੂ ਹਰ ਇੱਕ ਮਾਂ ਪਿਓ ਨੂੰ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ।
MN Public Senior Secondary School Qadian ਦੇ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੇ ਵਿੱਚ ਪਹੁੰਚੀਆਂ ਬਹੁਤ ਹੀ ਖਾਸ ਹਸਤੀਆਂ, ਸਾਡੇ ਕੋਲ ਇਸ ਸਕੂਲ ਦੇ ਡਾਇਰੈਕਟਰ ਸਰਦਾਰ ਮੁਖਤਿਆਰ ਸਿੰਘ ਜੀ, ਪ੍ਰਿੰਸੀਪਲ ਮੈਡਮ ਰਣਜੀਤ ਕੌਰ ਜੀ, ਸਾਡੇ ਕੋਲ ਸਾਡੇ ਸਿੱਖਿਆ ਵਿਭਾਗ ਦੇ BNO ਸ਼੍ਰੀ ਵਿਜੇ ਜੀ, ਹੈਡਮਿਸਟਰਸ ਰਜਵੰਤ ਕੌਰ ਜੀ, ਮੇਰੇ ਸਿੱਖਿਆ ਵਿਭਾਗ ਤੋਂ ਉਚੇਚੇ ਤੌਰ ਤੇ ਪਹੁੰਚੇ ਮੇਰੇ ਸਾਥੀ ਅਧਿਆਪਕ, ਮੇਰਾ ਛੋਟਾ ਵੀਰ ਜਤਿੰਦਰ, ਗਗਨ, ਲਵਪ੍ਰੀਤ ਅਤੇ ਬਹੁਤ ਹੀ ਸਤਿਕਾਰਯੋਗ ਬੱਚਿਆਂ ਦੇ ਪੇਰੈਂਟਸ, ਬੜੀ ਖੁਸ਼ੀ ਹੋਈ ਇਸ ਸਕੂਲ ਦੇ ਵਿੱਚ ਆ ਕੇ ਤੇ ਬੱਚਿਆਂ ਦਾ ਹੌਸਲਾ ਦੇਖ ਕੇ। ਬੱਚਿਆਂ ਨੇ ਜਿੰਨੀਆਂ ਵੀ ਆਈਟਮਸ ਪਰਫਾਰਮ ਕੀਤੀਆਂ ਨੇ, ਉਹ ਸਾਰੀਆਂ ਹੀ ਕਾਬਲੇ ਤਾਰੀਫ ਨੇ। ਇਸ ਦਾ ਮੈਂ ਸਿਹਰਾ ਇਸ ਦੇ ਮਿਹਨਤੀ ਪ੍ਰਿੰਸੀਪਲ ਮੈਡਮ, ਇਸ ਸਕੂਲ ਦਾ ਸਮੁੱਚਾ ਸਟਾਫ, ਅਧਿਆਪਕ ਸਾਥੀ, ਜੋ ਕਿ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੰਨ੍ਹੇ ਮੁੰਨੇ ਬੱਚਿਆਂ ਨੂੰ ਤਿਆਰ ਕਰਦੇ ਨੇ, ਉਹਨਾਂ ਨੂੰ ਦਿੰਦਾ ਹਾਂ। ਮੈਂ ਬਟਾਲੇ ਦਾ ਰਹਿਣ ਵਾਲਾ। ਜਦੋਂ ਕਾਦੀਆਂ ਦਾ ਨਾਂ ਆਉਂਦਾ ਤੇ ਮੇਰੇ ਮਨ 'ਚ ਵੀ ਇੱਕ ਉਹ ਪਿਆਰ ਜਿਹਾ ਉਮੜ ਪੈਂਦਾ ਵਾ। ਸੋ ਮੇਰਾ ਅਜ਼ੀਜ਼ ਆ, ਛੋਟਾ ਵਾ, ਉਹਨੇ ਮੈਨੂੰ ਕਿਹਾ ਕਿ ਕੱਲ੍ਹ ਸਰ ਕਾਦੀਆਂ ਜਾਣਾ ਵਾ। ਹੁਣ ਵਿਚਲੀ ਗੱਲ ਤੇ ਮੈਂ ਉਹਨੂੰ ਦੱਸਾਂ ਨਾ ਕਾਦੀਆਂ ਮੇਰਾ ਪਿਆਰ ਕਿਉਂ ਵਾ। ਕਾਦੀਆਂ ਦੀ ਮੇਰੇ ਭੂਆ ਜੀ ਦੀ ਸ਼ਾਦੀ ਇੱਥੇ ਹੋਈ ਦੀ ਹੈ ਤੇ ਜਦੋਂ ਵੀ ਕਾਦੀਆਂ ਦਾ ਕੋਈ ਨਾਮ ਆਉਂਦਾ ਵਾ ਤੇ ਸਾਨੂੰ ਉਹੀ ਰੀਲ, ਉਹੀ ਗੱਲ ਯਾਦ ਆ ਜਾਂਦੀ ਹੈ। ਭਾਵੇਂ ਅੱਜ ਉਹ ਇੱਥੋਂ ਕਾਦੀਆਂ ਤੋਂ ਸ਼ਿਫਟ ਹੋ ਕੇ ਬੰਬੇ ਸੈਟਲ ਹੋ ਗਏ ਦੇ ਨੇ, ਪਰ ਜਿਹੜੀਆਂ ਰੂਟਸ ਨੇ ਉਹ ਇਸ ਕਾਦੀਆਂ ਵਿੱਚ ਨੇ। ਮੋਰ ਓਵਰ, ਮੈਨੂੰ ਇਸ ਸਕੂਲ ਦੇ ਵਿੱਚ ਲਗਭਗ ਕਹਿ ਲਓ ਕਿ 2006-7 ਤੋਂ ਹੀ ਮੈਂ ਇਸ ਸਕੂਲ 'ਚ ਆਉਂਦਾ ਪਿਆ। ਕੋਹਾੜ ਸਾਹਿਬ ਦੇ, ਡਾਇਰੈਕਟਰ ਸਰ ਦੇ ਯੋਗ ਰਹਿਨੁਮਾਈ ਦੇ ਵਿੱਚ ਇਹ ਸਕੂਲ ਜਿਹੜਾ ਵਾ, ਉਸਨੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕੀਤੀ ਹੈ। ਮੈਂ ਪਰਮਾਤਮਾ ਦੇ ਅੱਗੇ, ਉਸ ਅੱਲਾਹ ਤਾਲਾ ਦੇ ਅੱਗੇ, ਉਸ ਪਰਮ ਪਿਤਾ ਪਰਮੇਸ਼ਵਰ ਦੇ ਅੱਗੇ ਇਹੋ ਹੀ ਅਰਦਾਸ ਕਰਾਂਗਾ ਕਿ ਸਾਰੇ ਸਾਡੇ ਪਰਿਵਾਰਿਕ ਜੀਆਂ ਉੱਤੇ ਆਸ਼ੀਰਵਾਦ ਬਣਾਈ ਰੱਖਣ, ਤਾਂ ਜੋ ਇਹ ਜਿਹੜੀ ਮਾਨਵਤਾ ਦੀ ਸੇਵਾ ਕਰਦੇ ਪਏ ਨੇ, ਇਸ ਆਵਾਮ ਦੀ ਸੇਵਾ ਕਰਦੇ ਪਏ ਨੇ, ਉਹ ਇਸ ਸੇਵਾ ਨੂੰ ਹੋਰ ਵੀ ਵੱਧ ਚੜ੍ਹ ਕੇ ਕਰ ਸਕਣ। ਮੈਂ ਇੱਥੇ ਪਹੁੰਚੇ ਸਾਰੇ ਹੀ ਮੇਰੇ ਸਤਿਕਾਰਯੋਗ ਮਾਤਾ ਪਿਤਾ, ਜਿਹੜੇ ਕਿ ਆਪਣੇ ਬੱਚਿਆਂ ਦੀ ਪਰਫਾਰਮੈਂਸ ਦੇਖਣ ਲਈ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਇੰਨੀ ਛੋਟੀ ਉਮਰ ਦੇ ਵਿੱਚ ਜਦੋਂ ਸਾਡੇ ਬੱਚਿਆਂ ਨੂੰ ਇੱਕ ਸਟੇਜ ਦਾ ਪਲੇਟਫਾਰਮ ਮਿਲ ਜਾਂਦਾ ਵਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਬੁਲੰਦੀਆਂ ਨੂੰ ਛੂੰਹਦੇ ਨੇ। ਸੋ ਇਸ ਸਾਰੇ ਹੀ ਜੋ ਯੱਗ ਰੂਪੀ ਇਹਨਾਂ ਨੇ ਲਗਾਇਆ ਹੈ, ਉਸ ਦੇ ਸਿਹਰੇ ਦੇ ਲਈ ਮੈਂ ਇਸ ਦੀ ਸਮੁੱਚੀ ਮੈਨੇਜਮੈਂਟ, ਇਸ ਦੀ ਸਮੁੱਚੀ ਟੀਮ, ਇਸ ਇੰਸਟੀਟਿਊਸ਼ਨ ਨੂੰ ਰਨ ਕਰਨ ਦੇ ਲਈ ਇਹਨਾਂ ਦੇ ਸੁਪੁੱਤਰ ਲਵਪ੍ਰੀਤ, ਇਹਨਾਂ ਦੇ ਸੁਪੁੱਤਰ ਹਰਪ੍ਰੀਤ ਜੀ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਆਸ਼ੀਰਵਾਦ ਦਿੰਦਾ ਹਾਂ ਅਤੇ ਉਸ ਪਰਮ ਪਿਤਾ ਪਰਮੇਸ਼ਵਰ ਦੇ ਚਰਨਾਂ 'ਚ ਇਹੋ ਹੀ ਅਰਦਾਸ ਕਰਾਂਗਾ ਕਿ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਮਿਲਣ ਤੇ ਇਹ ਇਸ ਸਮਾਜ ਦੀ ਇਸੇ ਤਰੀਕੇ ਦੇ ਨਾਲ ਮਦਦ ਕਰ ਸਕਣ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪ ਸਭ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਜੈ ਹਿੰਦ।